ਜੇ ਖੇਤੀ ਆਪਣੇ ਹੱਥੋਂ ਲੰਘ ਗਈ ਤਾਂ ਫਿਰ ਵੇਖ ਲਓ ਟਿਫਨ ਫੜ ਕੇ ਫਿਰ ਜਾਣ ਵਾਲੇ ਉਹ ਦਿਨ ਦੂਰ ਨਹੀਂ ਹੈਗੇ, ਬਸ ਨੇੜੇ ਹੀ ਆ। ਤੇ ਫੜਨੇ ਸਾਰਿਆਂ ਨੂੰ ਪੈਣੇ ਆ, ਇਹ ਨਹੀਂ ਵੀ ਸੌ ਕਿੱਲੇ ਵਾਲਾ, ਦੋ ਸੌ ਕਿੱਲੇ ਵਾਲਾ, ਪੰਜਾਹ ਕਿੱਲੇ ਵਾਲਾ ਬਚ ਜਾਊਗਾ ਤੇ ਚਾਰਾਂ ਕਿੱਲਿਆਂ ਵਾਲਾ, ਦਸਾਂ ਕਿੱਲਿਆਂ ਵਾਲਾ, ਪੰਜਾਂ ਕਿੱਲਿਆਂ ਵਾਲਾ, ਜਾਣਾ ਸਭ ਨੂੰ ਉੱਥੇ ਹੀ ਪੈਣਾ। ਵਿਰੋਧੀ ਗੱਲਾਂ ਜਾਂ ਇੱਕ ਦੂਜੇ ਦੀਆਂ ਲੱਤਾਂ ਖਿੱਚਣ ਵਾਲਾ ਕੰਮ ਨਹੀਂ ਨਾ ਕਰਦੇ, ਜਿੰਨਾ ਚਿਰ ਇੱਕ ਝੰਡੇ ਦੇ ਹੇਠ ਨਹੀਂ ਨਾ ਆਉਂਦੇ ਓਨਾ ਚਿਰ ਤੁਹਾਡਾ ਕੱਖ ਨਹੀਂ ਬਣਨਾ। ਜੇ ਤੁਸੀਂ ਇੱਕ ਝੰਡੇ ਥੱਲੇ ਆਓਗੇ ਨਾ ਫਿਰ ਤੁਹਾਨੂੰ ਪਤਾ ਲੱਗੂਗਾ, ਪਰ ਇਹ ਹੋ ਜਾਣਾ ਚਾਹੀਦਾ। ਤੇ ਤੁਸੀਂ ਲੋਕੋ ਏਕਾ ਨਹੀਂ ਨਾ ਕਰਦੇ, ਤੁਹਾਡਾ ਕੁਝ ਵੀ ਨਹੀਂ ਬਣਨਾ ਜਿੰਨਾ ਮਰਜ਼ੀ ਜ਼ੋਰ ਲਾ ਲਓ। ਜੇ ਤੁਸੀਂ ਏਕਾ ਕਰੋਗੇ ਤਾਂ ਤੁਹਾਡਾ ਫਾਇਦਾ ਹੋਊਗਾ ਤੇ ਨਹੀਂ ਤਾਂ ਫਿਰ ਤੁਸੀਂ ਧੱਕੇ ਹੀ ਖਾਓਗੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਜੀ, ਸਾਰੇ ਠੀਕ ਠਾਕ ਹੋ? ਆਪਾਂ ਬਾਬੇ ਨਾਨਕ ਦੀ ਕਿਰਪਾ ਨਾਲ ਪੂਰੇ ਚੜ੍ਹਦੀ ਕਲਾ 'ਚ। ਸੋ ਕਹਿੰਦੇ ਵੀ ਰੱਬ ਨੇ ਵੀ ਚੂੜੀ ਪੂਰੀ ਟਾਈਟ ਕਰਕੇ ਰੱਖੀ ਆ। ਸੋ ਪਿਛਲੇ ਤਿੰਨਾਂ ਚਾਰਾਂ ਦਿਨਾਂ ਤੋਂ ਇੰਨੀ ਕੁ ਗਰਮੀ ਹੈ, ਇੰਨੀ ਕੁ ਗਰਮੀ ਹੈ ਨਾ, ਮੈਂ ਕਹਿੰਦਾ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ। ਪਰ ਅੱਜ ਕਹਿੰਦੇ ਵੀ ਕੱਲ੍ਹ ਵੀ ਵੈਸੇ ਕਾਫੀ ਜਗ੍ਹਾ ਹੋ ਗਈ ਸੀ ਇੱਧਰ ਬਾਰਿਸ਼, ਤੇ ਅੱਜ ਵੀ ਇੱਧਰ ਰੋਪੜ ਸਾਈਡ ਕਾਫੀ ਜ਼ਿਆਦਾ ਬਾਰਿਸ਼ ਹੋ ਗਈ, ਕਾਫੀ ਜ਼ਿਆਦਾ। ਸੋ ਇਸ ਟਾਈਮ ਸਾਹ ਨਹੀਂ ਆਉਂਦਾ, ਬਹੁਤ ਜ਼ਿਆਦਾ ਔਖਾ ਹੋਇਆ ਪਿਆ। ਤੇ ਆਪਣੇ ਵੀ ਕੱਲ੍ਹ ਪਰਸੋਂ ਹੁਣ ਦੋ ਤਿੰਨ ਦਿਨ ਹੋ ਗਏ ਵਲੌਗ ਨਹੀਂ ਬਣਾਏ, ਕਿਉਂਕਿ ਮੇਰੇ ਆਪ ਦੇ ਪੈਰ 'ਤੇ ਸੱਟ ਵੱਜ ਗਈ ਸੀ, ਕੱਚ ਵੱਜ ਗਿਆ ਇੱਥੇ ਅੰਗੂਠੇ 'ਚ। ਹੁਣ ਤਾਂ ਵੈਸੇ ਮੈਂ ਪੱਟੀ ਖੋਲ੍ਹੀ ਆ, ਸਾਰਾ ਮੇਰਾ ਅੰਗੂਠਾ ਨਾ ਇੱਧਰਲੀ ਸਾਈਡ ਆ ਸਾਰਾ ਚੀਰਾ ਆ ਗਿਆ ਲੰਮਾ ਇੱਥੋਂ। ਤੇ ਉਹ ਮੈਂ ਖੇਤ ਸੀਗਾ ਤੇ ਬੂਟੇ ਜਿਹੇ ਫੜਦਾ ਸੀ, ਤੇ ਬੂਟੇ ਫੜਦੇ ਫੜਦੇ ਤੇ ਉਹ ਵਾਹਣ 'ਚ ਝੋਨੇ 'ਚ ਕਿਤੇ ਕੱਚ ਹੋਊਗਾ, ਉਹ ਜਦੋਂ ਮੇਰਾ ਅੰਗੂਠਾ ਉੱਤੇ ਰੱਖਿਆ ਉਹਨੇ ਸਾਰਾ ਹੀ ਵੱਢਤਾ। ਮਸਾਂ ਹੀ ਬਲੱਡ ਮੈਂ ਇਹਦਾ ਹਟਾਇਆ ਬੰਨ੍ਹ ਬੰਨ੍ਹ ਕੇ ਦੋ ਤਿੰਨ ਲੀਰਾਂ। ਸੋ ਹੁਣ ਦੋ ਦਿਨ ਹੋ ਗਏ ਪੱਟੀ ਕਰਾਉਂਦੇ ਨੂੰ, ਅੱਜ ਥੋੜ੍ਹਾ ਜਿਹਾ ਖੁੱਲ੍ਹਾ ਛੱਡਿਆ ਕਿਉਂਕਿ ਮੈਨੂੰ ਨਹਾਉਣ ਦਾ ਵੀ ਔਖਾ ਸੀਗਾ। ਤੇ ਵਾਹਣ ਵੈਸੇ ਕੱਚ ਕੁੱਚ ਤਾਂ ਮੈਂ ਚੁੱਕ ਦਿੰਦਾ ਹੁੰਦਾ, ਪਹਿਲਾਂ ਨਾ ਸਾਡੇ ਵਾਹਣ ਭੱਠੇ ਵਾਲੇ ਨੇ ਪੱਟੇ ਸੀ, ਤਾਂ ਕਰਕੇ ਉਹ 'ਚ ਰੋੜੇ ਰਾੜੇ ਵੀ ਕਈ ਵਾਰੀ ਆ ਜਾਂਦੇ ਆ ਪੈਰ ਥੱਲੇ, ਪਰ ਆਹ ਕੱਚ ਨੇ ਜਮਾਂ ਹੀ ਪੈਰ ਵੱਢਤਾ। ਸੋ ਆਹ ਤਾਂ ਵਾਲੇ ਅੱਜ ਹਵਾ ਜਿਹੀ ਲਵਾਈ ਸੀਗੀ ਤੇ ਸੂਰਜ ਵੇਖੋ ਚੜ੍ਹਦਾ, ਕਿੰਨੀ ਜ਼ਿਆਦਾ ਹੁਮਸ, ਹਵਾ ਬਹੁਤ ਘੱਟ ਚੱਲਦੀ, ਸਵੇਰੇ ਥੋੜ੍ਹੀ ਚੱਲੀ ਸੀ ਪਰ ਹੁਣ ਹਵਾ ਹੈ ਨਹੀਂ ਗੀ। ਤੇ ਜਿਵੇਂ ਨਾ ਆਪਣੇ ਹੁਣ ਜਿਵੇਂ ਜਿਹੜੀ ਸਰਕਾਰ ਆ, ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਵੀ ਸੰਘਰਸ਼ ਹੁਣ ਦੁਬਾਰਾ ਇੱਕ ਹੋਰ ਚੱਲ ਪਿਆ, ਜਿਹੜੀ ਆਪਾਂ ਜ਼ਮੀਨਾਂ ਦੱਬਣ ਦੀ ਗੱਲ ਕਰਦੇ ਹਾਂ, ਹੈ ਨਾ। ਚਲੋ ਜ਼ਮੀਨਾਂ ਦੱਬ ਲੈਂਦੇ ਹਾਂ, ਪਰ ਮੈਂ ਜਿੱਥੋਂ ਤੱਕ ਗੱਲ ਸਮਝਦਾ ਵੀ ਜਿਹੜੇ ਆਪਣੇ ਲੋਕ ਆ ਨਾ, ਲੋਕ ਇਹਨਾਂ ਦਾ ਏਕਾ ਹੈ ਨਹੀਂ ਗਾ। ਜੇ ਏਕਾ ਹੋਵੇ ਨਾ ਤਾਂ ਬਹੁਤ ਕੁਛ ਹੋ ਸਕਦਾ। ਜਦੋਂ ਆਪਾਂ ਏਕੇ 'ਚ ਨਹੀਂ ਰਹਿੰਦੇ ਫਿਰ ਆਪਣਾ ਕੁਛ ਨਹੀਂ ਬਣ ਸਕਦਾ। ਸੋ ਆਪਾਂ ਪਿਛਲੇ ਜਦੋਂ ਦੀਪ ਸਿੱਧੂ ਜਿਉਂਦਾ ਸੀ ਉਦੋਂ ਲੋਕਾਂ ਨੇ ਗੱਦਾਰ ਕਿਹਾ ਉਹਦੀਆਂ ਗੱਲਾਂ ਨੂੰ, ਇਹ ਤਾਂ ਪਬਲੀਸਿਟੀ ਭਾਲਦਾ, ਇਹ ਵਿਊ ਭਾਲਦਾ, ਉਹਨੂੰ ਕਹਿ ਕਹਿ ਕੇ ਜਿੱਦੇ ਹੋਏ ਦੁਨੀਆ ਤੋਂ ਚਲਾ ਗਿਆ, ਫਿਰ ਕਹਿੰਦੇ ਦੀਪ ਸਿੱਧੂ ਨੂੰ ਸ਼ਹੀਦ ਦਾ ਵੀ ਦਰਜਾ ਦੇ ਦਿੱਤਾ। ਤੇ ਦੀਪ ਸਿੱਧੂ ਦੀਆਂ ਹੁਣ ਗੱਲਾਂ ਚੇਤੇ ਆਉਂਦੀਆਂ, ਲੋਕੀ ਸਟੇਟਸ ਸਟੋਰੀਆਂ ਲਾਉਂਦੇ ਆ ਵੀ ਦੀਪ ਸਿੱਧੂ ਸੱਚੀ ਕਹਿੰਦਾ ਸੀ।
ਪਰ ਉਦੋਂ ਕਦਰ ਨਹੀਂ ਪਾਈ ਜਦੋਂ ਦੀਪ ਸਿੱਧੂ ਜਿਉਂਦਾ ਸੀ। ਉਦੋਂ ਉਹ ਇਕੱਲਾ ਤੁਰਿਆ ਫਿਰਦਾ ਰਿਹਾ ਧੱਕੇ ਖਾਂਦਾ ਹੈ, ਉਦੋਂ ਕਿਸੇ ਨੇ ਬਾਂਹ ਨਹੀਂ ਫੜੀ। ਤੇ ਜਦੋਂ ਇਹ ਦੁਨੀਆ ਤੋਂ ਚਲਾ ਗਿਆ, ਫਿਰ ਕਹਿੰਦੇ ਹੁਣ ਦੀਪ ਸਿੱਧੂ ਚੇਤੇ ਆਉਂਦਾ। ਬਈ ਤੁਹਾਨੂੰ ਲੋਕੋ ਦੀਪ ਸਿੱਧੂ ਉਦੋਂ ਹੀ ਚੇਤੇ ਆਉਂਦਾ, ਜਾਂ ਹੁਣ ਵੀ ਜਿਹੜੇ ਨੌਜਵਾਨ ਕੰਮ ਕਰ ਰਹੇ ਆ ਉਹ ਤੁਹਾਨੂੰ ਹੁਣ ਨਹੀਂ ਯਾਦ ਆਉਂਦੇ, ਪਰ ਜਦੋਂ ਉਹ ਦੁਨੀਆ ਤੋਂ ਚਲੇ ਜਾਂਦੇ ਫਿਰ ਤੁਹਾਨੂੰ ਯਾਦ ਆਉਂਦੇ ਆ। ਤੇ ਫਿਰ ਫਿਰ ਫਾਇਦਾ ਕੋਈ ਨਹੀਂ ਹੁੰਦਾ, ਕਿਉਂਕਿ ਆਪਣੇ ਲੋਕ ਨਾ ਕਾਮਯਾਬ ਤਾਂ ਹੀ ਨਹੀਂ ਹੁੰਦੇ ਕਿਉਂਕਿ ਆਪਾਂ ਏਕਾ ਨਹੀਂ ਕਰਦੇ। ਜੇ ਕੋਈ ਚਾਰ ਬੰਦੇ ਅੱਗੇ ਚਲੇ ਜਾਂਦੇ ਆ ਤਾਂ ਉਹਦੀਆਂ ਲੱਤਾਂ ਖਿੱਚਣ ਨੂੰ ਪਿਛਾਂਹ ਹੋ ਜਾਂਦੇ ਆ। ਪਰ ਲੋਕ ਵੀ ਹੁਣ ਉੱਦਾਂ ਦੇ ਹੋਏ ਪਏ ਆ, ਕੋਈ ਕਿਸੇ ਦਾ ਏਕਾ ਨਹੀਂ, ਇੱਕ ਦੂਜੇ ਨੂੰ ਖਿੱਚਣ ਤੇ ਤੁਰੇ ਹੁੰਦੇ ਆ, ਮੈਂ ਅੱਗੇ ਆ ਜਾਂ, ਮੈਂ ਅੱਗੇ ਆ ਜਾਂ। ਜਿੰਨਾ ਚਿਰ ਤੁਸੀਂ ਲੋਕੋ ਏਕਾ ਨਹੀਂ ਨਾ ਕਰਦੇ, ਤੁਹਾਡਾ ਕੁਛ ਵੀ ਨਹੀਂ ਬਣਨਾ, ਜਿੰਨਾ ਮਰਜ਼ੀ ਜ਼ੋਰ ਲਾ ਲਓ। ਜੇ ਤੁਸੀਂ ਏਕਾ ਕਰੋਗੇ ਤਾਂ ਤੁਹਾਡਾ ਫਾਇਦਾ ਹੋਊਗਾ, ਤੇ ਨਹੀਂ ਤਾਂ ਫਿਰ ਤੁਸੀਂ ਧੱਕੇ ਹੀ ਖਾਓਗੇ, ਕਿਉਂਕਿ ਤੁਸੀਂ ਏਕਾ ਕਰਨਾ ਹੀ ਨਹੀਂ, ਤੁਸੀਂ ਏਕਾ ਕਰ ਨਹੀਂ ਸਕਦੇ ਨਾ, ਤੁਹਾਡਾ ਏਕਾ ਕਦੇ ਵੀ ਨਹੀਂ ਹੋ ਸਕਦਾ ਜੇ ਤੁਸੀਂ ਏਕਾ ਨਹੀਂ ਕਰੋਗੇ। ਹੁਣ ਆਪਣੀਆਂ ਕਿਸਾਨ ਯੂਨੀਅਨ ਸਾਰੀਆਂ ਦੇ ਧੜੇਬੰਦੀ ਬਣੀ ਪਈ ਆ, ਸਾਰੀਆਂ ਨਿਖੜੀਆਂ ਫਿਰਦੀਆਂ। ਸਰਕਾਰ ਨੂੰ ਵੀ ਇਹ ਚੀਜ਼ ਪਤਾ ਲੱਗ ਗਿਆ ਜਦੋਂ ਖਨੌਰੀ ਹੋਇਆ ਸੀ ਅਟੈਕ ਵੀ ਇਹਨਾਂ ਦੇ ਹੈ ਨਹੀਂ ਪੱਲੇ ਕੁਛ। ਜਦੋਂ ਆਪਾਂ ਇੱਕ ਦੂਜੇ ਦੀਆਂ ਲੱਤਾਂ, ਜੇ ਇੱਕ ਯੂਨੀਅਨ ਕੋਈ ਦਿੰਦੀ ਆ ਬਿਆਨ ਤੇ ਉਹਦਾ ਦੂਜਿਆਂ ਆਪਣਾ ਉਹਦੇ ਵਿਰੁੱਧ ਹੋ ਜਾਂਦਾ। ਜਿੰਨਾ ਚਿਰ ਇਹ ਵਿਰੋਧੀ ਗੱਲਾਂ ਜਾਂ ਇੱਕ ਦੂਜੇ ਦੀਆਂ ਲੱਤਾਂ ਖਿੱਚਣ ਵਾਲਾ ਕੰਮ ਨਹੀਂ ਨਾ ਕਰਦੇ, ਜਿੰਨਾ ਚਿਰ ਇੱਕ ਝੰਡੇ ਦੇ ਹੇਠ ਨਹੀਂ ਨਾ ਆਉਂਦੇ, ਉਨਾ ਚਿਰ ਤੁਹਾਡਾ ਕੱਖ ਨਹੀਂ ਬਣਨਾ। ਜੇ ਤੁਸੀਂ ਇੱਕ ਝੰਡੇ ਥੱਲੇ ਆਓਗੇ ਨਾ, ਫਿਰ ਤੁਹਾਨੂੰ ਪਤਾ ਲੱਗੂਗਾ। ਪਰ ਇਹ ਹੋ ਜਾਣਾ ਚਾਹੀਦਾ, ਕਿਉਂਕਿ ਲੋਕਾਂ ਨੂੰ ਵੀ ਥੋੜ੍ਹੀ ਅਕਲ ਆ ਜੇ। ਲੋਕ ਵੀ ਉਦੋਂ ਹੀ ਉੱਠ ਕੇ ਤਾਂ ਤੁਰ ਪੈਂਦੇ ਆ, ਪਰ ਮਗਰੋਂ ਹੋਰ ਹੋ ਜਾਂਦੇ ਆ। ਤੁਹਾਡਾ ਲੋਕੋ ਕੁਛ ਨਹੀਂ ਬਣ ਸਕਦਾ, ਤੁਸੀਂ ਨਹੀਂ ਸਾਥ ਦੇ ਸਕਦੇ ਇੱਕ ਦੂਜੇ ਦਾ। ਜਿੰਨਾ ਚਿਰ ਤੁਸੀਂ ਇੱਕ ਦੂਜੇ ਦਾ ਸਾਥ ਨਹੀਂ ਦਿੰਦੇ, ਤੁਹਾਡੇ ਨਾਲ ਇੱਦਾਂ ਹੀ ਧੱਕੇ ਹੋਣਗੇ, ਠੀਕ ਆ। ਜਦੋਂ ਤੁਸੀਂ ਇੱਕ ਹੋ ਜਾਓਗੇ ਨਾ, ਇੱਕ ਜਿਵੇਂ ਆਪਣਾ ਜਦੋਂ ਆਪਾਂ ਆਪਣੇ ਧਰਮ ਦੇ ਵਿੱਚ ਹੀ ਲੈ ਲਓ ਤੁਸੀਂ, ਹੈ ਨਾ, ਜਿੰਨਾ ਚਿਰ ਏਕਾ ਨਹੀਂ ਨਾ ਕਰਦੇ, ਇੱਕ ਝੰਡੇ ਹੇਠ ਨਹੀਂ ਆਉਂਦੇ, ਉਨਾ ਚਿਰ ਆਪਾਂ ਨਹੀਂ ਤਰੱਕੀ ਕਰ ਸਕਦੇ। ਅੱਜ ਤੱਕ ਮੁੱਢ ਤੋਂ ਲੈ ਕੇ ਗਦਾਰੀਆਂ ਹੀ ਆਪਾਂ ਨੂੰ ਮਾਰ ਗਈਆਂ, ਨਹੀਂ ਤਾਂ ਆਪਣਾ ਅੱਜ ਤੱਕ ਰਾਜ ਹੋਣਾ ਸੀ, ਰਾਜ ਖਾਲਸੇ ਦਾ ਰਾਜ। ਖਾਲਸੇ ਦਾ ਰਾਜ ਕਿਉਂ ਨਹੀਂ ਆ ਰਿਹਾ? ਕਿਉਂਕਿ ਆਪਣਾ ਏਕਾ ਹੈ ਨਹੀਂ। ਜਿੱਦੇ ਇਕਜੁੱਟ ਹੋ ਗਏ ਨਾ, ਖਾਲਸੇ ਦਾ ਰਾਜ ਆਊਗਾ। ਪਰ ਨਹੀਂ ਲੋਕੋ, ਤੁਹਾਨੂੰ ਜਿੰਨਾ ਮਰਜ਼ੀ ਮੱਥਾ ਮਾਰ ਲਓ, ਤੁਸੀਂ ਉਹ ਗੱਲ ਸੁਣਨੀ ਨਹੀਂ। ਤੁਹਾਡਾ ਆਪਦਾ ਹੀ ਟੀਚਾ ਹੁੰਦਾ, ਤੁਹਾਡਾ ਆਪਦਾ ਹੀ ਮਕਸਦ ਹੁੰਦਾ। ਸਿਆਣੇ ਬਣ ਜਾਓ, ਏਕਾ ਕਰ ਲਓ, ਚੰਗੇ ਰਹੋਗੇ। ਤੇ ਨਹੀਂ ਤਾਂ ਫਿਰ ਐਂ ਸੋਚਦੇ ਆ ਵੀ ਚੱਲ ਮੈਨੂੰ ਕੀ ਹੈ ਯਾਰ, ਮੈਂ ਇਹਨਾਂ ਦੇ ਨਾਲ ਹੀ ਆ, ਉਹ ਦੂਜਾ ਕਹਿੰਦਾ ਉਹਨਾਂ ਦੇ ਨਾਲ ਹੀ ਆ, ਘਾਟਾ ਖਾਓਗੇ, ਠੀਕ ਆ। ਤੇ ਬਾਕੀ ਏਕੇ 'ਚ ਆ ਜਾਓ, ਫਾਇਦੇ 'ਚ ਰਹੋਗੇ। ਏਕੇ 'ਚ ਆਵਾਂਗੇ ਤਾਂ ਕੁਝ ਨਾ ਕੁਝ ਖੱਟ ਲਾਂਗੇ, ਨਹੀਂ ਤਾਂ ਫਿਰ ਸਰਕਾਰ ਦੀਆਂ ਪਾਲਿਸੀਆਂ ਤਾਂ ਆਪਾਂ ਵੇਖੀ ਜਾਂਦੇ ਹਾਂ। ਅੱਗੇ ਚੰਡੀਗੜ੍ਹ ਮੋਹਾਲੀ ਨੂੰ ਵੇਖ ਲਓ ਕੀ ਕੁਛ ਬਣਾਤਾ। ਕਿਉਂਕਿ ਜੇ ਉੱਥੋਂ ਉਜਾੜਾਂਗੇ ਤਾਂ ਉਹ ਕਿਤੇ ਤਾਂ ਵਿਚਾਰੇ ਜਾ ਕੇ ਵਸਣਗੇ, ਉਹ ਕਿੱਥੇ ਜਾ ਕੇ ਵਸਣਗੇ? ਇਹ ਤਾਂ ਕਰਕੇ ਇੰਨੇ ਇੰਨੇ ਰੋਡ ਤੇ ਇੰਨੀਆਂ ਇੰਨੀਆਂ ਸੜਕਾਂ ਬਣੀ ਜਾਂਦੀਆਂ। ਸੋ ਹੈ ਤਾਂ ਸੋਚਣ ਦੀ ਲੋੜ ਹੀ ਆ, ਪਰ ਜਿੱਦਾਂ ਤੁਹਾਨੂੰ ਵਧੀਆ ਲੱਗਦਾ ਭਾਈ, ਅਸੀਂ ਵੀ ਲੋਕਾਂ ਦੇ ਨਾਲ ਹੀ ਆ। ਪਰ ਥੋੜ੍ਹਾ ਜਿਹਾ ਆਪਣੀ ਸੋਚ ਨੂੰ ਬਦਲਿਆ ਕਰੋ ਤੇ ਏਕੇ 'ਚ ਬਰਕਤ ਹੁੰਦੀ ਆ। ਇੱਕੋ ਝੰਡੇ ਹੇਠ ਚੱਲੋ ਤੇ ਸਾਰੇ ਕੰਮ ਹੋ ਜਾਣਗੇ, ਨਹੀਂ ਤਾਂ ਫਿਰ ਜਿੱਥੇ ਸਾਰੇ ਤੁਰੇ ਫਿਰਨਗੇ ਫਿਰ ਉੱਥੇ ਆਪਾਂ ਵੀ ਤੁਰੇ ਫਿਰਾਂਗੇ। ਸੋ ਇਸ ਗੱਲ ਵੱਲ ਧਿਆਨ ਦੇਣ ਦੀ ਲੋੜ ਆ, ਨਹੀਂ ਤਾਂ ਕਈ ਕਹਿ ਦਿੰਦੇ ਆਪਣੇ ਕਿਹੜਾ ਹੈਗਾ ਯਾਰ, ਉਹ ਲੁਧਿਆਣੇ 'ਚ ਆ। ਜੇ ਅੱਜ ਲੁਧਿਆਣੇ ਵਾਲਿਆਂ ਦੀ ਵਾਰੀ ਆਈ ਹੈ ਤੇ ਆਪਣੀ ਵੀ ਕਿਸੇ ਦਿਨ ਨੂੰ ਆ ਜੂਗੀ ਵਾਰੀ, ਠੀਕ ਆ। ਸੋ ਥੋੜਾ ਜਿਹਾ ਨਾ ਕੰਮ ਧਿਆਨ ਦਿਓ, ਜਿਹੜਾ ਵੀ ਕੋਈ ਅੱਗੇ ਲੱਗਦਾ ਉਹਦੀ ਸਪੋਰਟ ਕਰਿਆ ਕਰੋ, ਨਾ ਕਿ ਲੱਤਾਂ ਖਿੱਚਿਆ ਕਰੋ। ਸੋ ਕੰਮ ਇਹ ਸਾਰਿਆਂ ਦਾ ਹੀ ਆ। ਜੇ ਖੇਤੀ ਆਪਣੇ ਹੱਥੋਂ ਲੰਘ ਗਈ ਤਾਂ ਫਿਰ ਵੇਖ ਲਓ ਟਿਫਨ ਫੜ ਕੇ ਫਿਰ ਜਾਣ ਵਾਲੇ ਉਹ ਦਿਨ ਦੂਰ ਨਹੀਂ ਹੈਗੇ, ਬਸ ਨੇੜੇ ਹੀ ਆ। ਤੇ ਫੜਨੇ ਸਾਰਿਆਂ ਨੂੰ ਪੈਣੇ ਆ, ਇਹ ਨਹੀਂ ਵੀ ਸੌ ਕਿੱਲੇ ਵਾਲਾ, ਦੋ ਸੌ ਕਿੱਲੇ ਵਾਲਾ, ਪੰਜਾਹ ਕਿੱਲੇ ਵਾਲਾ ਬਚ ਜਾਊਗਾ ਤੇ ਚਾਰਾਂ ਕਿੱਲਿਆਂ ਵਾਲਾ, ਦਸਾਂ ਕਿੱਲਿਆਂ ਵਾਲਾ, ਪੰਜਾਂ ਕਿੱਲਿਆਂ ਵਾਲਾ, ਜਾਣਾ ਸਭ ਨੂੰ ਉੱਥੇ ਹੀ ਪੈਣਾ। ਤੇ ਟਿਫਨ ਫੜਨ ਲਈ ਹੋ ਜਾਓ ਤਿਆਰ। ਸੋ ਫਿਰ ਦਿਹਾੜੀਆਂ ਕਰ ਲਓ ਫਿਰ ਆਪਣੀਆਂ ਸ਼ੁਰੂ। ਤੇ ਖੇਤੀ ਹੁਣ ਆਪਣੇ ਜਾ ਰਹੀ ਹੈ ਹੱਥੋਂ, ਠੀਕ ਆ। ਤੇ ਬਾਕੀ ਦੂਜੀ ਗੱਲ ਰਹਿ ਗਈ ਹੁਣ ਝੋਨੇ ਦੀ, ਉਹ ਕਰ ਲੈਂਦੇ ਆ ਵੀ ਹੁਣ ਜਿਵੇਂ ਮੈਂ ਵੈਸੇ ਪਿਛਲੇ ਦੋ ਸਾਲ ਹੋ ਗਏ ਆ, ਦੋ ਤੋਂ ਤਿੰਨ ਸਾਲ ਹੀ ਹੋ ਗਏ ਹੋਣੇ, ਮੈਂ ਪਦਾਨ ਨਹੀਂ ਪਾਉਂਦਾ। ਸੋ ਹੁਣ ਕਿਤੇ ਕਿਤੇ ਮੈਂ ਪੀ ਆਰ ਐਕਸ ਆਪਣਾ ਇਕੱਤੀ ਆ, ਕਿਤੇ ਕਿਤੇ ਝੋਨੇ ਨੂੰ ਹੈਗੀ ਆ, ਕਿਤੇ ਕਿਤੇ ਪੱਤਾ ਲਪੇਟੋ ਵੀ ਜੇ ਤੁਹਾਨੂੰ ਪੱਤੇ ਦਸ ਵੇਖੋਗੇ ਤਾਂ ਇੱਕ 'ਚ ਲੱਭੂਗੀ, ਨੌ ਪੱਤੇ ਦੇ ਵਿੱਚ ਸੁੰਡੀ ਆਟੋਮੈਟਿਕ ਮਰ ਚੁੱਕੀ ਆ। ਇਹ ਪੁੰਨਿਆ ਮੱਸਿਆਂ ਦਾ ਸਿਸਟਮ ਹੁੰਦਾ, ਆਪੇ ਮਰ ਜਾਂਦੀ ਆ। ਸੋ ਜੇ ਕਰਨੀ ਵੀ ਹੋਈ ਤਾਂ ਸਪਰੇਅ ਕਰਿਆ ਜੋ, ਪਦਾਨ ਨਾ ਪਾਇਆ ਜੋ। ਮੈਂ ਤਾਂ ਬਾਈ ਬਹੁਤ ਸਾਲ ਹੋ ਗਏ ਆਪਾਂ ਤਾਂ ਨਹੀਂ ਪਾਈ ਕਦੇ। ਤੇ ਝੋਨਾ ਵੇਲੋ ਆਪਣਾ ਹੈਗਾ ਵਧੀਆ, ਤੇ ਕੋਈ ਸੁੰਡੀ ਨਹੀਂ, ਮੈਂ ਸਾਰੇ ਗੇੜਾ ਗੂੜਾ ਮਾਰ ਕੇ ਆਇਆ। ਸੋ ਸਪਰੇਅ ਕਰ ਲਿਓ, ਸਪਰੇਅ ਵੀ ਹਜੇ ਅਗਸਤ 'ਚ ਕਰਿਓ, ਕਿਉਂਕਿ ਹੁਣ ਮੀਂਹ ਪੈ ਜਾਣਾ ਇੱਕ ਅੱਧੇ ਦਿਨ 'ਚ। ਜੇ ਮੀਂਹ ਪੈ ਗਿਆ ਨਾ ਤੇ ਹਫਤਾ ਸਪਰੇਅ ਕਰਨ ਦੀ ਲੋੜ ਨਹੀਂ ਪੈਂਦੀ। ਬਾਕੀ ਹਜੇ ਕੋਈ ਇੰਨੀ ਬਿਮਾਰੀ ਨਹੀਂ ਹੈਗੀ ਗੀ। ਤੇ ਬਾਕੀ ਪਿਛਲੇ ਸਾਲ ਤਾਂ ਮੈਂ ਸਪਰੇਅ ਵੀ ਨਹੀਂ ਸੀ ਕੀਤੀ, ਸੱਚੀ ਗੱਲ ਆ, ਕਿਉਂਕਿ ਮੇਰੀਆਂ ਵੀਡੀਓ ਪਿੱਛੇ ਜਾ ਕੇ ਦੇਖ ਲਿਆ ਜੋ। ਸਪਰੇਅ ਮੈਂ ਕੀਤੀ ਸੀ ਇੱਕੀ ਅਗਸਤ ਨੂੰ ਜਾ ਕੇ ਕੀਤੀ ਸੀ, ਸੁੰਡੀ ਵਾਲੀ ਦੇ ਵਿੱਚ ਪਤਾ ਨਹੀਂ ਮੈਂ ਉਹ ਪਾਈ ਸੀ ਆਪਣੀ ਫੰਗੀ ਸਾਈਡ, ਉਦੋਂ ਜਾ ਕੇ ਉਹ ਵੀ ਮੈਂ ਕਿਹਾ ਚਲੋ ਭੂੰਡ ਚੱਕਣੇ ਹੀ ਚੱਕਣੇ ਆ। ਇੱਕੀ ਅਗਸਤ ਨੂੰ ਪਿਛਲੀ ਸਪਰੇਅ ਕੀਤੀ ਸੀ ਤੇ ਅੱਜ ਹੈਗੀ ਆ ਹਜੇ ਉਨੱਤੀ ਜੁਲਾਈ, ਤੇ ਹਜੇ ਵੇਖ ਲਓ ਵੀਹ ਪੱਚੀ ਦਿਨ ਦਾ ਟਾਈਮ ਪਿਆ। ਸੋ ਬਾਕੀ ਕੁਛ ਨਹੀਂ ਹੁੰਦਾ, ਮੀਂਹ ਪੈ ਜਾਣਾ। ਤੇ ਬਾਕੀ ਜ਼ਹਿਰ ਨਾ ਹੀ ਪਾਵੇ ਚੰਗਾ ਹੀ ਹੁੰਦਾ, ਫਾਇਦਾ ਹੀ ਹੈ ਇਹਦਾ। ਤੇ ਬਾਕੀ ਨਹੀਂ ਤਾਂ ਫਿਰ ਜ਼ਹਿਰਾਂ ਤਾਂ ਅੰਬਾਨੀ ਅਡਾਨੀ ਨੇ ਸਾਰੀਆਂ ਤੁਹਾਡੀਆਂ ਖਤਮ ਕਰ ਦੇਣੀਆਂ। ਐਵੇਂ ਥੋੜੀ ਸੜਕਾਂ ਦੇ ਜਾਲ ਵਿਸੀ ਵਿਸੀ ਸੜਕਾਂ ਦੇ ਐਵੇਂ ਥੋੜੀ ਜਾਲ ਵਿਛੀ ਜਾਂਦੇ ਆ। ਆ ਪਾਈਪਾਂ ਨਹਿਰੀ ਪਾਤੀਆਂ, ਇਹ ਉਹਨਾਂ ਨੇ ਆਪਦੇ ਲਈ ਪਾਈਆਂ, ਨਾ ਕਿ ਆਪਣੇ ਲਈ। ਬਾਕੀ ਵੇਖੀ ਚੱਲੋ ਰੰਗ ਦੁਨੀਆ ਦੇ, ਉਹ ਕਹਿੰਦੇ ਆ ਨਾ ਵੇਖੀ ਚੱਲ ਬਾਲਿਆ ਮਰਦਾਨਿਆਂ ਰੰਗ ਕਰਤਾਰ ਦੇ, ਉਹ ਵੇਖੀ ਚੱਲੋ। ਬਾਕੀ ਜਿਹੜੇ ਮਾਰਨ ਆਉਂਦੇ ਆ ਉਹ ਖੁਦ ਮਰ ਜਾਂਦੇ ਆ। ਇਹ ਪੰਜਾਬ ਆ, ਤੇ ਪੰਜਾਬ ਤੇ ਐਡੀ ਛੇਤੀ ਕੋਈ ਕਾਬਜ ਅਜੇ ਤੱਕ ਤਾਂ ਹੋਇਆ ਨਹੀਂ। ਬਾਕੀ ਖਾਲਸੇ ਦਾ ਰਾਜ ਇੱਕ ਦਿਨ ਜ਼ਰੂਰ ਆਊਗਾ। ਸੋ ਜਿੰਨਾ ਚਿਰ ਖਾਲਸੇ ਦਾ ਰਾਜ ਨਹੀਂ ਆਉਂਦਾ, ਉਹਨਾਂ ਚਿਰ ਤਾਂ ਸਰਕਾਰਾਂ ਨੇ ਇੱਦਾਂ ਹੀ ਲੁੱਟਣਾ, ਜਿਹੜੀ ਮਰਜ਼ੀ ਸਰਕਾਰ ਲੈ ਆਓ। ਸਾਰੀਆਂ ਸਰਕਾਰਾਂ ਦੇ ਵਿੱਚ ਬੰਦੇ ਉਹੀ ਆ। ਜੇ ਆਮ ਆਦਮੀ ਪਾਰਟੀ ਲਿਆਂਦੀ, ਉਹ 'ਚ ਵੀ ਉਹੀ ਪਿਛਲੇ, ਉਹ ਘੁੰਮ ਫਿਰ ਕੇ ਸਾਰਾ ਕੁਝ ਉਹੀ ਬਣ ਗਿਆ ਸਿਸਟਮ, ਠੀਕ ਆ। ਤੇ ਬਾਕੀ ਬਈ ਜਿਹਨੇ ਕੰਮ ਕਰਨਾ ਉਹਨੇ ਕਰੀ ਜਾਣਾ। ਬਾਕੀ ਦੋ ਟਾਈਮ ਦੀ ਰੋਟੀ ਆ, ਬਾਬੇ ਨਾਨਕ ਨੇ ਸਭ ਨੂੰ ਦੇਣੀ ਆ। ਤੇ ਬਾਕੀ ਅੱਜ ਵਾਲਾ ਵਲੌਗ ਤਾਂ ਇੰਨਾ ਕੀ ਹੋਊਗਾ। ਤਾਂ ਚੈੱਕ ਮੈਂ ਤੁਹਾਨੂੰ ਹੋਰ ਦਿਖਾ ਦਿਆਂ। ਹਨਾ ਅੰਡਾ ਹੈ ਤਾਂ ਮੁਰਗੀ ਦਾ ਹੀ ਲੱਗਦਾ, ਪਰ ਮੁਰਗੀ ਦਾ ਅੰਡਾ ਮੇਰੇ ਵਾਹਣ ਚ ਆਇਆ ਕਿਵੇਂ, ਇਹਨੂੰ ਇਹ ਨਹੀਂ ਸਮਝ ਆਉਂਦੀ। ਫੇਰ ਤੁਸੀਂ ਕਹੋਗੇ ਵੀ ਟੂਣਾ ਕੀਤਾ, ਲੱਗਦਾ ਤਾਂ ਮੈਨੂੰ ਕਿਸੇ ਨੇ ਟੂਣਾ ਹੀ ਕੀਤਾ। ਬਾਕੀ ਚਲੋ ਬਾਬਾ ਨਾਨਕ ਮਿਹਰ ਕਰੇ। ਆਹ ਪਿਆ ਵੀ ਆਂਡਾ, ਚੈੱਕ ਕਰੋ, ਆ ਪਿਆ ਆਂਡਾ। ਆਂਡਾ ਹੈਗਾ ਮੁਰਗੀ ਦਾ ਹੀ ਆ, ਕਿਉਂਕਿ ਐਡਾ ਵੱਡਾ ਆਂਡਾ ਤਾਂ ਹੋ ਨਹੀਂ ਸਕਦਾ ਕਿਸੇ ਦਾ। ਠੀਕ ਹੋ ਗਿਆ। ਆ ਦੇਖ ਲਓ। ਬਾਕੀ ਇੱਥੇ ਨੱਕੇ ਤੇ ਪਿਆ, ਉਵੇਂ ਪਿਆ, ਟੁੱਟਿਆ ਵੀ ਨਹੀਂਗਾ। ਵੀ ਜੇ ਕੁੱਤਾ ਕੋਈ ਲੈ ਕੇ ਆਉਂਦਾ ਤੇ ਆਪਾਂ ਕਹਿ ਸਕਦੇ ਸੀ ਵੀ ਆਂਡਾ ਕੁੱਤੇ ਲੈ ਆਏ। ਤੇ ਕੀਤਾ ਤਾਂ ਕਿਸੇ ਨੇ ਹੈਗਾ ਟੂਣਾ, ਤੇ ਟੂਣਿਆਂ ਨੂੰ ਚਲੋ ਮੈਂ ਮੰਨਦਾ ਤਾਂ ਹੈ ਨਹੀਂ, ਮੈਂ ਤਾਂ ਮੰਨਦਾ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ। ਤੇ ਬਾਕੀ ਬਈ ਇਹ ਪਤਾ ਨਹੀਂ ਫਿਰ ਮੈਨੂੰ ਹੁਣ ਵੀ ਕਿਵੇਂ ਆਇਆ, ਤੇ ਤੁਸੀਂ ਕਮੈਂਟ ਕਰਿਓ ਇਹ ਟੂਣਾ ਹੈ ਕਿ ਕੀ ਹਿਸਾਬ ਕਿਤਾਬ ਆ। ਪਿਆ ਇੱਕ, ਹੁਣ ਮੈਂ ਦੂਜਾ ਆਂਡਾ ਵੀ ਲੱਭਦਾ ਸੀ, ਕਿਉਂਕਿ ਮੈਂ ਕਿਹਾ ਹੋ ਸਕਦਾ ਇੱਕ ਅੱਧਾ ਹੋਰ ਹੋਵੇ, ਪਰ ਆਂਡਾ ਇੱਕ ਹੀ ਪਿਆ, ਖਾਧਾ ਵੀ ਕਿਸੇ ਨੇ ਨਹੀਂ, ਆਂਡਾ ਵੀ ਪੂਰਾ ਵਧੀਆ ਪਿਆ। ਇਹ ਨਹੀਂ ਮੈਨੂੰ ਪਤਾ ਵੀ ਜਾਨਵਰ ਕਿਹੜੇ ਦਾ। ਤੇ ਮੈਂ ਤਾਂ ਕਿਉਂਕਿ ਅੱਜ ਸਵੇਰੇ ਖੇਤ ਨਹੀਂ ਆਇਆਗਾ, ਨਹੀਂ ਮੈਨੂੰ ਪਤਾ ਲੱਗ ਜਾਂਦਾ ਹੁੰਦਾ। ਅੱਜ ਮੈਂ ਸਵੇਰੇ ਖੇਤ ਨਹੀਂ ਆਇਆ, ਹੁਣ ਆਇਆ, ਲਾਈਟ ਆਈ ਸੀ ਤੇ ਚੈੱਕ ਕਰਨ ਆਇਆ ਸੀ। ਚਲੋ ਜੋ ਵੀ ਹੈ ਚੜ੍ਹਦੀ ਕਲਾ ਚ। ਤੇ ਬਾਕੀ ਆਹ ਅਮਰੂਦ ਤੋਂ ਬਈ ਆਪਣੇ ਨਾ ਜਾਨਵਰ ਬਹੁਤ ਆਵੇ, ਅਮਰੂਦ ਕੱਚੇ ਤੋੜੀ ਜਾਂਦੇ ਆ, ਇਹਦਾ ਵੀ ਕੋਈ ਹੱਲ ਨਹੀਂ ਹੈਗਾ। ਉਹ ਨਹੀਂ ਟੁੱਟਦੇ ਜੇ ਆਖੀਏ ਆਪਾਂ ਫਲ ਟੁੱਟਦਾ, ਫਲ ਤਾਂ ਬਹੁਤ ਜ਼ਿਆਦਾ ਪਿਆ ਬਾਬੇ ਦੀ ਕਿਰਪਾ ਨਾਲ ਭਰਿਆ ਪਿਆ ਬੂਟਾ, ਬਟ ਆਹ ਜਿਹੜਾ ਥੱਲੇ ਡੇਗੀ ਜਾਂਦੇ ਇਹ ਕੰਮ ਭੈੜਾ, ਕਿਉਂਕਿ ਇਹਨਾਂ ਦੇ ਕੰਮ ਤਾਂ ਹੈ ਨਹੀਂ ਜਾਨਵਰਾਂ ਦੇ, ਪਰ ਫਿਰ ਵੀ ਖਿੱਚੀ ਆਉਂਦੇ ਆ ਆਪਣਾ ਕੰਮ। ਤੇ ਬਾਕੀ ਅੱਜ ਮੌਸਮ ਥੋੜਾ ਜਿਹਾ ਹੋ ਗਿਆ ਠੰਡਾ, ਹਵਾ ਪੂਰੇ ਦੀ ਚੱਲ ਪਈ ਆ। ਬਾਕੀ ਹੁਣ ਇੱਕ ਤਕੜਾ ਜਿਹਾ ਮੀਂਹ ਪਾ ਦੇਵੇ ਤੇ ਘੈਂਟ ਗੱਲਬਾਤ ਹੋ ਜੇ, ਸੁੰਡੀ ਸੰਡੀ ਜਿਹੜੀ ਪਈ ਆ ਬਾਕੀ ਘੈਂ ਸਾਰੀ ਝੜ ਜੂਗੀ। ਤੇ ਬਾਕੀ ਹੁਣ ਕੇਰਾਂ ਊਂ ਔੜ ਜੀ ਲੱਗ ਗਈ, ਹੁਣ ਤਾਂ ਮੋਟਰਾਂ ਵੀ ਪਾਣੀ ਘੱਟ ਕੱਢਦੀਆਂ ਤੇ ਲਾਈਟ ਵੀ ਹਿਸਾਬ ਨਾਲ ਹੀ ਆਉਂਦੀ ਆ। ਤੇ ਬਾਕੀ ਇੰਨਾ ਕੁ ਵਲੌਗ ਆ ਅੱਜ ਵਾਲਾ ਇਸੇ ਟੌਪਿਕ ਤੇ ਸੀਗਾ ਵੀ ਝੋਨੇ ਨੂੰ ਪਦਾਨ ਨਾ ਪਾਓ ਤੇ ਸਪਰੇਅ ਕਰਿਆ ਜੋ, ਉਹ ਵੀ ਰੁਕ ਕੇ ਅਗਸਤ 'ਚ। ਤੇ ਬਾਕੀ ਬਈ ਪਦਾਨ ਨਾ ਪਾਇਆ ਕਰੋ। ਤੇ ਬਾਕੀ ਏਕੇ 'ਚ ਬਰਕਤ ਆ, ਏਕਾ ਰੱਖੋ, ਜਿੱਤੋਗੇ, ਕਾਮਯਾਬੀ ਜ਼ਰੂਰ ਮਿਲੂਗੀ। ਬਾਕੀ ਇਹ ਬਾਬੇ ਨਾਨਕ ਦੀ ਧਰਤੀ ਆ, ਇੱਥੇ ਹੁੰਦਾ ਤਾਂ ਕੁਛ ਨਹੀਂ। ਤੇ ਬਾਕੀ ਜਿਉਂਦੇ ਵਸਦੇ ਰਹੋ। ਵਲੌਗ ਨੂੰ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਆ ਜੋ। ਮਿਲਦੇ ਆ ਫਿਰ ਅਗਲੇ ਵਲੌਗ 'ਚ।